ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਵੀਡੀਓ P P A ਤੇ ਰਿਗਾਰਡਿੰਗ ਡਿਟੇਲ ਵੀਡੀਓ ਹੈ। ਇਸ ਵਿੱਚ ਅਸੀਂ P P A ਨੂੰ ਜਨਰੇਟ ਕਰਨ ਤੋਂ ਲੈ ਕੇ P P A ਨੂੰ ਸਬਮਿਟ ਕਰਨ, ਅਪਰੂਵ ਕਰਨ ਤੇ ਉਹਦਾ ਪ੍ਰਿੰਟ ਕਿਵੇਂ ਲੈਣਾ ਹੈ ਦੀ ਪੂਰੀ ਜਾਣਕਾਰੀ ਇਸ ਵੀਡੀਓ ਵਿੱਚ ਦਿੱਤੀ ਗਈ ਹੈ। ਸੋ ਬਿਨਾਂ ਸਕਿਪ ਕੀਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਸੋ ਬਹੁਤਾ ਸਮਾਂ ਨਾ ਲੈਂਦੇ ਹੋਏ ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਸਾਨੂੰ P F M S site ਤੇ ਲੌਗਇਨ ਕਰਨਾ ਪਵੇਗਾ, ਜੋ ਅਸੀਂ ਡਾਟਾ ਆਪਰੇਟਰ ਦੀ ਆਈਡੀ ਤੋਂ ਲੌਗਇਨ ਕਰਾਂਗੇ। ਕੈਪਚਾ ਫਿਲ ਕਰਨ ਤੋਂ ਬਾਅਦ ਅਸੀਂ ਲੌਗਇਨ ਤੇ ਕਲਿੱਕ ਕਰਨਾ ਹੈ। ਲੌਗਇਨ ਤੇ ਕਲਿੱਕ ਕਰਨ ਤੇ ਹੀ ਸਾਡੇ ਸਾਹਮਣੇ ਪੇਜ ਓਪਨ ਹੋ ਜਾਏਗਾ। ਅਸੀਂ ਇਸ ਵਿੱਚ ਲੈਫਟ ਸਾਈਡ ਤੇ ਥੋੜਾ ਸਕਰੋਲ ਡਾਊਨ ਕਰਕੇ ਮਾਸਟਰਸ ਤੇ ਕਲਿੱਕ ਕਰਨਾ ਹੈ। ਮਾਸਟਰਸ ਤੋਂ ਬਾਅਦ ਅਸੀਂ ਬਲਕ ਕਸਟਮਾਈਜੇਸ਼ਨ ਤੇ ਉਸ ਤੋਂ ਬਾਅਦ ਮੈਨੇਜ ਤੇ ਕਲਿੱਕ ਕਰਨਾ ਹੈ। ਮੈਨੇਜ ਤੇ ਕਲਿੱਕ ਕਰਦਿਆਂ ਹੀ ਸਾਡੇ ਕੋਲ ਇੱਕ ਪੇਜ ਓਪਨ ਹੋ ਜਾਵੇਗਾ, ਜਿਸ ਵਿੱਚ ਅਸੀਂ ਸਕੀਮ ਨੂੰ ਸਿਲੈਕਟ ਕਰਦੇ ਹਾਂ। Mid day meal scheme P B ਸਤਾਹਠ ਨੂੰ ਸਿਲੈਕਟ ਕਰਨਾ ਹੈ। ਉਸ ਤੋਂ ਬਾਅਦ ਅਸੀਂ ਪ੍ਰੋਜੈਕਟ ਜੋ ਦਿੱਤਾ ਹੋਇਆ, ਉਸ ਵਿੱਚ ਕੁਝ ਵੀ ਸਿਲੈਕਟ ਨਹੀਂ ਕਰਨਾ, ਉਸ ਨੂੰ ਉਵੇਂ ਹੀ ਖਾਲੀ ਰਹਿਣ ਦੇਣਾ ਹੈ। ਉਸ ਤੋਂ ਬਾਅਦ ਅਸੀਂ ਕਸਟਮਾਈਜ਼ਡ ਨੇਮ ਦੇ ਵਿੱਚ ਫਿਲ ਕਰ ਰਹੇ ਹਾਂ ਮਿਡ ਡੇ ਮੀਲ ਅੰਡਰਸਕੋਰ ਅਗਸਤ ਦੋ ਹਜ਼ਾਰ ਚੌਵੀ। ਜਿਸ ਮੰਥ ਦਾ P P A generate ਕਰਨਾ ਹੈ, ਉਸ ਦਾ ਹੀ ਅਸੀਂ ਨਾਮ ਦੇ ਦਿੱਤਾ ਹੈ। ਉਸ ਤੋਂ ਹੇਠਾਂ ਟ੍ਰਾਂਜੈਕਸ਼ਨ ਟਾਈਪ ਦੇ ਵਿੱਚ ਕੰਪੋਨੈਂਟ ਵਾਈਜ਼ ਸਿਲੈਕਟ ਕਰਕੇ ਉਸ ਤੋਂ ਬਾਅਦ ਸਕੀਮ ਕੰਪੋਨੈਂਟ ਦੇ ਵਿੱਚ COOKING COST ਸਿਲੈਕਟ ਕੀਤਾ ਹੈ। ਡਿਫਾਲਟ ਅਮਾਉਂਟ ਜੋ ਵੀ P P A ਜਿੰਨੇ ਦਾ ਬਣਾਉਣਾ ਹੈ, ਉਸ ਦਾ ਅਮਾਉਂਟ ਅਸੀਂ ਬਾਈ ਸੌ ਸੱਠ ਰੁਪਏ ਦਾ ਐਡ ਕਰ ਦਿੱਤਾ ਹੈ। ਪੇਮੈਂਟ ਮੋਡ ਦੇ ਵਿੱਚ ਈ ਪੇਮੈਂਟ ਅਤੇ ਰਾਈਟ ਸਾਈਡ ਤੇ ਮੂਵ ਕਰਦੇ ਹਾਂ, ਅਸੀਂ ਵੈਂਡਰ ਸਿਲੈਕਟ ਕਰਾਂਗੇ, ਜਿਵੇਂ ਅਸੀਂ ਤਿੰਨ ਵੈਂਡਰ ਦਾ ਸਿਲੈਕਟ ਕਰ ਰਹੇ ਹਾਂ। ਇਹ ਵੀਡੀਓ ਬਲਕ ਦੇ ਵਿੱਚ ਪੈਸੇ ਟ੍ਰਾਂਸਫਰ ਕਰਨ ਵਾਸਤੇ ਹੈ, ਸੋ ਇਸ ਨੂੰ ਬਿਨਾਂ ਸਕਿਪ ਕੀਤਿਆਂ ਲਾਸਟ ਤੱਕ ਜ਼ਰੂਰ ਦੇਖਣਾ। ਇਸ ਤੋਂ ਬਾਅਦ ਅਸੀਂ ਹੇਠਾਂ ਸੇਵ ਤੇ ਕਲਿੱਕ ਕਰਨਾ ਹੈ। ਸੇਵ ਤੇ ਕਲਿੱਕ ਕਰਨ ਤੇ ਸਾਡਾ ਹੇਠਾਂ ਜਿਵੇਂ ਜੋ ਅਸੀਂ P P A ਬਣਾਇਆ, ਉਹ ਹੇਠਾਂ ਆ ਚੁੱਕਿਆ ਹੈ। ਇਸ ਤੋਂ ਬਾਅਦ ਅਸੀਂ ਐਕਸਪੈਂਡੀਚਰ 'ਚ ਜਾਵਾਂਗੇ। ਐਕਸਪੈਂਡੀਚਰ ਦੇ ਵਿੱਚ ਅਸੀਂ ਰਾਈਟ ਨੂੰ ਮੂਵ ਕਰਦੇ ਹਾਂ, ਐਡ ਨਿਊ ਤੇ ਕਲਿੱਕ ਕਰਨਾ ਹੈ।
ਐਡ ਨਿਊ ਤੇ ਕਲਿੱਕ ਕਰਦਿਆਂ ਹੀ ਅਸੀਂ ਸਕੀਮ ਸਿਲੈਕਟ ਕਰਾਂਗੇ, P B ਸਤਾਹਠ ਮਿਡ ਡੇ ਮੀਲ ਸਕੀਮ ਕਰਨ ਤੇ ਸਾਡੇ ਸਾਹਮਣੇ ਰਾਈਟ ਸਾਈਡ ਤੇ ਇੱਕ ਓਪਨ ਹੋ ਚੁੱਕਿਆ ਹੈ। ਉਸ ਵਿੱਚ ਅਸੀਂ ਅਗਸਤ ਵਾਲਾ ਸਿਲੈਕਟ ਕਰ ਲਿਆ। ਉਸ ਤੋਂ ਅਸੀਂ ਹੇਠਾਂ letter number, order number select ਕਰਨਾ ਹੈ। ਉਸ ਵਿੱਚ ਅਸੀਂ ਟਾਈਪ ਕਰ ਰਹੇ ਹਾਂ ਮਿਡ ਡੇ ਮੀਲ ਅੰਡਰਸਕੋਰ ਅਗਸਤ ਵੀਹ ਸੌ ਚੌਵੀ। ਜੋ ਅਸੀਂ P P A ਦਾ ਨਾਮ ਦਿੱਤਾ ਸੀ, ਸੇਮ ਅਸੀਂ ਲੈਟਰ ਨੰਬਰ ਵੀ ਲਿਖ ਲਿਆ। ਡੇਟ ਅਸੀਂ ਅੱਜ ਦੀ ਸਿਲੈਕਟ ਕਰ ਰਹੇ ਹਾਂ, ਇਕੱਤੀ ਅਗਸਤ ਦੋ ਹਜ਼ਾਰ ਚੌਵੀ। ਐਕਸਪੈਂਡੀਚਰ ਅਮਾਉਂਟ ਦੇ ਵਿੱਚ ਅਸੀਂ ਟੋਟਲ ਅਮਾਉਂਟ ਪਾ ਦਿੱਤਾ ਹੈ ਜਿਸ ਦਾ ਅਸੀਂ P P A ਬਣਾਉਣਾ ਹੈ। ਨਰੇਸ਼ਨ ਦੇ ਵਿੱਚ ਅਸੀਂ ਲਿਖਾਂਗੇ ਕਿ ਅਸੀਂ ਕਿਸ ਕੰਮ ਲਈ ਇਸ ਨੂੰ ਯੂਜ਼ ਕਰ ਰਹੇ ਹਾਂ। ਸੋ ਅਸੀਂ cooking cost for month ਅਗਸਤ ਵੀਹ ਸੌ ਚੌਵੀ ਵਾਸਤੇ ਵਰਤ ਰਹੇ ਹਾਂ, ਸੋ ਅਸੀਂ ਟਾਈਪ ਕਰ ਦਿੱਤਾ ਹੈ। ਜਿੰਨੇ ਵੀ ਸਟਾਰ ਵਾਲੇ ਆਪਸ਼ਨਸ ਨੇ, ਇਹਨਾਂ ਨੂੰ ਅਸੀਂ ਸਿਲੈਕਟ ਕਰਨਾ ਹੈ। COOKING COST select ਕਰ ਲਿਆ, ਰੈਵਨਿਊ ਸਿਲੈਕਟ ਕਰਾਂਗੇ। ਇਸ ਤੋਂ ਹੇਠਾਂ ਸਾਡੇ ਕੋਲ ਵੈਂਡਰ ਦੀ ਲਿਸਟ ਓਪਨ ਹੋ ਗਈ ਹੈ। ਜਿੰਨੇ ਜਿੰਨੇ ਪੈਸੇ ਅਸੀਂ ਵੈਂਡਰ ਦੇ ਖਾਤੇ ਵਿੱਚ ਟ੍ਰਾਂਸਫਰ ਕਰਨੇ ਆ, ਓਨੇ ਅਸੀਂ ਇੱਥੇ ਅਮਾਉਂਟ ਦੇ ਵਿੱਚ ਲਿਖ ਦੇਵਾਂਗੇ। ਜਿਵੇਂ ਫਸਟ ਦੇ ਵਿੱਚ ਅਸੀਂ ਅੱਠ ਸੌ ਤਰਤਾਲੀ ਰੁਪਏ ਤੇ ਪੰਜਾਹ ਪੈਸੇ ਅਮਾਉਂਟ ਭਰ ਦਿੱਤੀ ਹੈ। ਸੈਕਿੰਡ ਦੇ ਵਿੱਚ ਅਸੀਂ ਦੂਸਰੇ ਨੂੰ ਵੀ ਇਸ ਤਰ੍ਹਾਂ ਹੀ ਅਮਾਉਂਟ ਫਿਲ ਕਰਾਂਗੇ। ਸੋ ਦੂਸਰੇ ਦੇ ਵਿੱਚ ਅਸੀਂ ਇੱਕ ਸੌ ਅਠਾਹਠ ਰੁਪਏ ਭਰ ਦਿੱਤੇ ਨੇ। ਐਂਡ ਥਰਡ ਵਾਲਾ ਵੀ ਇਸ ਤਰ੍ਹਾਂ ਹੀ ਸਿਲੈਕਟ ਕਰਨ ਤੇ ਅਮਾਉਂਟ ਦਾ ਆਪਸ਼ਨ ਆਉਂਦਾ ਹੈ। ਸੋ ਅਸੀਂ ਥਰਡ ਦੇ ਵਿੱਚ ਬਾਰਾਂ ਸੌ ਕੁਛ ਰੁਪਏ, ਜੋ ਸਬਜ਼ੀ ਦਾ ਵੈਂਡਰ ਹੈ, ਬਾਰਾਂ ਸੌ ਅਠਤਾਲੀ ਰੁਪਏ ਅਸੀਂ ਉਸ ਦੇ ਪੰਜਾਹ ਪੈਸੇ, ਕਿਉਂਕਿ ਜਾਂ ਸਿੰਗਲ P P A generate ਕਰੀਏ ਤਾਂ ਉਸ ਵਿੱਚ ਪੈਸਿਆਂ ਦੇ ਵਿੱਚ ਰਾਸ਼ੀ ਨਹੀਂ ਬਣਦੀ। ਸੋ ਇਸ ਤਰ੍ਹਾਂ ਅਸੀਂ ਪੈਸਿਆਂ ਦੇ ਵਿੱਚ ਵੀ, ਟੁੱਟੇ ਹੋਏ ਪੈਸਿਆਂ 'ਚ ਵੀ ਰਾਸ਼ੀ ਨੂੰ ਵੈਂਡਰ ਦੇ ਖਾਤੇ ਵਿੱਚ ਟ੍ਰਾਂਸਫਰ ਕਰ ਸਕਦੇ ਹਾਂ। ਹੇਠਾਂ ਅਸੀਂ ਸਬਮਿਟ ਤੇ ਕਲਿੱਕ ਕਰਾਂਗੇ। ਵਾਊਚਰ ਨੰਬਰ ਜਨਰੇਟ ਹੋ ਚੁੱਕਿਆ ਹੈ। ਇਸ ਤੋਂ ਹੇਠਾਂ ਅਸੀਂ ਯੈਸ ਤੇ ਕਲਿੱਕ ਕਰਾਂਗੇ, proceed with payee details. Payee the details ਨੂੰ ਅਸੀਂ ਵੈਰੀਫਾਈ ਕਰਾਂਗੇ। ਸੋ ਇਸ ਵਿੱਚ ਅਸੀਂ ਪੇਈ ਦੀ ਡਿਟੇਲ ਨੂੰ ਵੈਰੀਫਾਈ ਕਰਨ ਤੇ ਨੈਕਸਟ ਤੇ ਕਲਿੱਕ ਕਰ ਦਿੱਤਾ ਹੈ। ਸੋ ਨੈਕਸਟ ਤੇ ਕਲਿੱਕ ਕਰਨ ਤੇ ਹੀ ਸਾਡੇ ਸਾਹਮਣੇ ਹੇਠਾਂ ਨਰੇਸ਼ਨ ਫॉर ਪਾਸਬੁੱਕ ਨੂੰ ਟਾਈਪ ਕਰਨਾ ਪਵੇਗਾ। ਉਸ ਵਿੱਚ ਅਸੀਂ COOKING COST for ਅਗਸਤ ਦੋ ਹਜ਼ਾਰ ਚੌਵੀ ਫਿਲ ਕਰ ਦਿੱਤਾ ਹੈ। ਸੇਮ ਨੂੰ ਅਸੀਂ ਕਾਪੀ ਪੇਸਟ ਕਰ ਰਹੇ ਹਾਂ। ਇਸ ਤੋਂ ਬਾਅਦ ਹੇਠਾਂ ਅਸੀਂ ਕਨਫਰਮ ਤੇ ਕਲਿੱਕ ਕਰਾਂਗੇ। ਕਨਫਰਮ ਤੇ ਕਲਿੱਕ ਕਰਦੇ ਹਾਂ, ਸਾਡੀ ਪੇ ਡਿਟੇਲਸ ਸੇਵਡ ਹੋ ਚੁੱਕੇ ਹੈ। ਨੈਕਸਟ ਤੇ ਕਲਿੱਕ ਕਰਾਂਗੇ।
ਇਸ ਤੋਂ ਬਾਅਦ ਅਸੀਂ ਫਿਰ ਐਕਸਪੈਂਡੀਚਰ ਤੇ ਜਾਵਾਂਗੇ ਤੇ ਮੈਨੇਜ ਬਲਕ ਫੰਡ ਐਕਸਪੈਂਡੀਚਰ ਤੇ ਕਲਿੱਕ ਕਰਾਂਗੇ। ਉਸ ਤੇ ਕਲਿੱਕ ਕਰਦਿਆਂ ਹੀ ਸਾਡੇ ਸਾਹਮਣੇ ਪੇਜ ਓਪਨ ਹੋਵੇਗਾ। ਸਕੀਮ ਸਿਲੈਕਟ ਕਰਾਂਗੇ, ਮਿਡ ਡੇ ਮੀਲ ਸਕੀਮ। ਉਸ ਤੋਂ ਬਾਅਦ ਹੇਠਾਂ ਸਾਡੇ ਕੋਲ ਆਟੋਮੈਟਿਕ ਹੀ ਕੁਝ ਟਾਈਮ ਬਾਅਦ ਸਾਰੇ P P A ਜਿੰਨੇ ਅਸੀਂ ਜਨਰੇਟ ਕੀਤੇ ਇਸ ਸਾਲ ਦੇ, ਉਹ ਸ਼ੋਅ ਕਰ ਰਿਹਾ ਹੈ। ਉਸ ਵਿੱਚ ਅਸੀਂ ਅਗਸਤ ਵਾਲੇ ਨੂੰ ਸਿਲੈਕਟ ਕਰ ਲਿਆ। ਪ੍ਰੋਸੈਸਿੰਗ ਹੋ ਰਹੀ ਹੈ। ਕੁਝ ਟਾਈਮ ਬਾਅਦ P P A ਸਾਡੇ ਸਾਹਮਣੇ ਵੈਰੀਫਾਈ ਲਈ ਫਿਰ ਓਪਨ ਹੋਵੇਗਾ। ਅਸੀਂ ਪੇਈ ਦੀ ਡਿਟੇਲ ਨੂੰ ਵੈਰੀਫਾਈ ਕਰਨ ਉਪਰੰਤ ਸਬਮਿਟ ਤੇ ਕਲਿੱਕ ਕਰਨਾ ਹੈ। ਸਬਮਿਟ ਫॉर ਅਪਰੂਵਲ ਕਲਿੱਕ ਕਰਨ ਤੇ ਹੀ ਸਾਡੇ ਕੋਲ ਜਿਹੜਾ ਰਿਕਾਰਡ ਸਬਮਿਟਡ ਸਕਸੈਸਫੁਲੀ ਦਾ ਮੈਸੇਜ ਆ ਗਿਆ। ਸੋ ਅਸੀਂ ਇਸ ਆਈਡੀ ਤੋਂ ਲੌਗ ਆਊਟ ਹੋ ਜਾਣਾ ਹੈ। ਲੌਗ ਆਊਟ ਹੁੰਦਿਆਂ ਹੀ ਸਾਨੂੰ ਦੁਬਾਰਾ ਅਪਰੂਵਰ ਦੀ ਆਈਡੀ ਦੇ ਵਿੱਚ ਲੌਗਇਨ ਕਰਨਾ ਪਵੇਗਾ। ਲੌਗਇਨ ਕਰਨ ਤੇ ਸਾਨੂੰ ਲੈਫਟ ਸਾਈਡ ਤੇ ਐਕਸਪੈਂਡੀਚਰ ਤੇ ਕਲਿੱਕ ਕਰਕੇ ਉਸ ਤੋਂ ਰਾਈਟ ਸਾਈਡ ਨੂੰ ਮੂਵ ਕਰਦੇ ਹਾਂ, ਮੈਨੇਜ ਬਲਕ ਫੰਡ ਐਕਸਪੈਂਡੀਚਰ ਤੇ ਕਲਿੱਕ ਕਰਨਾ ਪਵੇਗਾ। ਜਿਵੇਂ ਅਸੀਂ ਕਲਿੱਕ ਕੀਤਾ ਹੈ ਤੇ ਸਾਡੇ ਸਾਹਮਣੇ ਆਪਸ਼ਨ ਸਕੀਮ ਅਸੀਂ ਸਿਲੈਕਟ ਕਰਾਂਗੇ ਮਿਡ ਡੇ ਮੀਲ ਸਕੀਮ ਨੂੰ। ਜਿਵੇਂ ਡਾਟਾ ਆਪਰੇਟਰ ਦੀ ਆਈਡੀ 'ਚ ਸੀਗਾ, ਸੇਮ ਇੱਥੇ ਦਿਖ ਰਿਹਾ। ਅਸੀਂ ਮਿਡ ਡੇ ਮੀਲ ਅਗਸਤ ਦੋ ਹਜ਼ਾਰ ਚੌਵੀ ਵਾਲਾ ਜਿਹੜਾ ਲੈਟਰ ਨੰਬਰ, ਉੱਤੇ ਕਲਿੱਕ ਕਰਾਂਗੇ। ਪ੍ਰੋਸੈਸਿੰਗ ਹੋ ਰਹੀ ਹੈ। ਉਸ ਤੋਂ ਬਾਅਦ ਸਾਡੇ ਲਈ ਅਪਰੂਵ ਕਰਨ ਵਾਸਤੇ ਸਾਡੇ ਕੋਲ ਓਪਨ ਹੋ ਜਾਏਗਾ। ਅਸੀਂ ਪੇਜ ਡਿਟੇਲ ਸਭ ਕੁਝ ਦੇਖਦਿਆਂ ਹੋਇਆਂ ਇੱਕ ਵਾਰ ਚੈੱਕ ਕਰਨ ਦੇ ਅਪਰੂਵ ਤੇ ਕਲਿੱਕ ਕਰਾਂਗੇ। ਇੱਥੇ ਅਸੀਂ ਰਿਮਾਰਕਸ ਜ਼ਰੂਰ ਫਿਲ ਕਰਨਾ ਹੈ। ਸੋ ਅਸੀਂ ਰਿਮਾਰਕਸ ਦੇ ਵਿੱਚ ਅਪਰੂਵਡ ਫੋਰ ਮੰਥ ਅਗਸਤ ਵੀਹ ਸੌ ਚੌਵੀ ਲਿਖ ਦਿੱਤਾ ਹੈ। ਇਸ ਤੋਂ ਬਾਅਦ ਅਸੀਂ ਕਨਫਰਮ ਤੇ ਕਲਿੱਕ ਕਰਾਂਗੇ। ਕਨਫਰਮ ਤੇ ਕਲਿੱਕ ਕਰਨ ਤੇ ਓਕੇ ਦਾ ਮੈਸੇਜ ਤੇ ਕਲਿੱਕ ਕਰਾਂਗੇ। ਇਸ ਤੋਂ ਬਾਅਦ ਉੱਪਰ ਇੱਕ ਮੈਸੇਜ ਆ ਚੁੱਕਿਆ ਹੈ, ਉਸ ਨੂੰ ਅਸੀਂ ਰੀਡ ਕਰਦੇ ਹਾਂ। ਇਸ ਵਿੱਚ ਲਿਖਿਆ ਹੋਇਆ ਹੈ ਕਿ "Bulk expenditure is approved. You can download the P P A after ten minutes from print payment advice page." ਸੋ ਅਸੀਂ ਉਸ ਵਿੱਚ ਜਾਵਾਂਗੇ। ਇਸ ਲਈ ਸਾਨੂੰ ਐਕਸਪੈਂਡੀਚਰ 'ਚ ਜਾਣਾ ਪਵੇਗਾ ਤੇ ਪ੍ਰਿੰਟ ਵੈਂਡਰ P P A ਤੇ ਕਲਿੱਕ ਕਰਨਾ ਪਵੇਗਾ। ਕਲਿੱਕ ਕਰਨ ਤੇ ਸਾਡੇ ਸਾਹਮਣੇ ਇੱਕ ਪੇਜ ਓਪਨ ਹੋਵੇਗਾ। ਅਸੀਂ ਇਸ ਵਿੱਚ ਸਕੀਮ ਫੇਰ ਸਿਲੈਕਟ ਕਰਾਂਗੇ। ਆਟੋਮੈਟਿਕ ਹੀ ਅਕਾਊਂਟ ਨੰਬਰ ਵੀ ਸ਼ੋ ਹੋ ਜਾਏਗਾ। ਇਸ ਤੋਂ ਬਾਅਦ ਅਸੀਂ ਉਸ ਦੀ ਡੇਟ ਫਿਲ ਕਰਨੀ ਹੈ। ਸੋ ਅੱਜ ਇੱਕ ਸਤੰਬਰ ਹੈ, ਸੋ ਆਟੋਮੈਟਿਕਲੀ ਇੱਕ ਸਤੰਬਰ ਸ਼ੋ ਹੋ ਰਿਹਾ ਹੈ। ਅਸੀਂ ਸਰਚ ਤੇ ਕਲਿੱਕ ਕਰਤਾ।
ਕਰਨ ਤੇ ਸਾਡੇ ਸਾਹਮਣੇ voucher number, payment advice totally show ਹੋ ਰਿਹਾ। ਅਸੀਂ ਕਲਿੱਕ ਕਰਾਂਗੇ, ਇਸ ਦੇ ਨਾਲ ਹੀ ਓਕੇ ਤੇ ਕਲਿੱਕ ਕਰਾਂਗੇ। ਹੇਠਾਂ ਸਾਡੇ ਕੋਲ ਸਾਡਾ P P A ਦਾ ਪ੍ਰਿੰਟ ਫਾਰਮ ਦੇ ਵਿੱਚ ਆ ਗਿਆ ਹੈ। ਇਸ ਨੂੰ ਅਸੀਂ ਸੇਵ ਕਰਨ ਲਈ ਉੱਪਰ ਕਲਿੱਕ ਕਰਾਂਗੇ। ਇਸ 'ਚ ਤਿੰਨ ਚਾਰ ਆਪਸ਼ਨ ਆ ਰਹੀਆਂ। ਅਸੀਂ P D F as a P D F ਤੇ ਕਲਿੱਕ ਕਰਕੇ ਇਸ ਨੂੰ P D F save ਕਰ ਲੈਣਾ ਹੈ। ਸੋ ਜਿਨ੍ਹਾਂ ਨੂੰ ਇਸ ਵੀਡੀਓ 'ਚ ਕੋਈ ਵੀ ਪ੍ਰੋਬਲਮ ਆ ਰਹੀ ਹੈ P P A generate ਕਰਨ ਦੀ, ਉਹ ਕਮੈਂਟ ਬਾਕਸ ਦੇ ਵਿੱਚ ਆਪਣੀ ਜੋ ਵੀ ਹੈਗੀ ਪ੍ਰੋਬਲਮ ਉਸ ਨੂੰ ਲਿਖ ਸਕਦੇ ਨੇ। ਨੈਟ ਬੈਂਕਿੰਗ ਰਾਹੀਂ E P ਨੂੰ ਅਪਰੂਵ ਕਰਨ ਲਈ ਤੁਸੀਂ ਲੈਫਟ ਸਾਈਡ ਵਾਲੀ ਵੀਡੀਓ ਤੇ ਕਲਿੱਕ ਕਰਕੇ ਦੇਖ ਸਕਦੇ ਹੋ। ਧੰਨਵਾਦ।